ਅਸੀਂ ਆਪਣੇ ਸਵਾਲ ਪੁੱਛਣ ਦੇ ਵਿੱਚ ਸਾਨੂੰ ਕਤਲ ਕੀਤਾ ਜਾ ਰਿਹਾ ਹੈ। ਸਾਡੇ ਇਹਨਾਂ ਹਾਲਾਤ ਵਿਗੜ ਚੁੱਕਾ ਸਾਡੇ Punjab ਦਾ। ਕੀ ਅਸੀਂ ਸਵਾਲ ਵੀ ਕਿਸੇ ਮੰਤਰੀ ਨੂੰ ਕਰ ਸਕਦੇ? ਇੰਨੀ ਵੀ ਸਾਡੀ ਡੈਮੋਕ੍ਰੇਸੀ ਨਹੀਂ ਹੈਗੀ।
ਬੀਜੇਪੀ ਦੇ ਗੁੰਡਿਆਂ ਨੇ ਕੰਮ ਕਰਿਆ, ਜਿਹਦੇ ਵਿੱਚ ਹਰਵਿੰਦਰ ਸਿੰਘ ਹਰਪਾਲਪੁਰ ਜੋ ਮਹਾਰਾਣੀ ਦੇ ਨਾਲ ਗਨਮੈਨ ਸੀਗੇ, ਉਹ ਮਹਾਰਾਣੀ ਦੇ ਬੰਦਿਆਂ ਨੇ ਉਹਨਾਂ ਨੇ ਇਹਨਾਂ ਦੇ ਨਾਲ ਗੁੰਡਾਗਰਦੀ ਕਰਕੇ ਸਾਡਾ ਕਿਸਾਨ ਸੁਰਿੰਦਰਪਾਲ ਸਿੰਘ ਆਕੜੀ ਨੂੰ ਸ਼ਹੀਦ ਕਰਿਆ ਗਿਆ। ਮਹਾਰਾਣੀ preneet kaur ਤੇ ਪਰਚਾ ਦਰਜ ਕਰੋ, ਹਰਵਿੰਦਰ ਹਰਪਾਲਪੁਰ ਤੇ ਪਰਚਾ ਦਰਜ ਕਰੋ, ਉਹਦੇ ਗੁੰਡਿਆਂ ਦੇ ਪਰਚਾ ਦਰਜ ਕਰੋ।
ਪਟਿਆਲਾ ਤੋਂ ਬੀਜੇਪੀ ਦੇ ਉਮੀਦਵਾਰ preneet kaur ਤੇ ਪਰਚਾ ਦਰਜ ਕਰਨ ਦੀ ਮੰਗ ਹੋ ਰਹੀ ਹੈ, ਇਸ ਲਈ ਕਿਉਂਕਿ ਕਿਸਾਨ ਦੀ ਮੌਤ ਹੋ ਗਈ ਹੈ। ਪਿੰਡ ਸੇਰਾ ਸੇਰੀ ਦੇ ਵਿੱਚ preneet kaur ਦਾ ਵਿਰੋਧ ਕਰਨ ਗਏ ਸਨ ਕਿਸਾਨ, ਪਰ ਪੁਲਿਸ ਨਾਲ ਧੱਕਾ ਮੁੱਕੀ ਹੋ ਗਈ, ਕਿਸਾਨ ਦੀ ਸਿਹਤ ਵਿਗੜ ਗਈ ਤੇ ਸੁਰਿੰਦਰਪਾਲ ਨਾਮ ਦੇ ਕਿਸਾਨ ਦੀ ਮੌਤ ਹੋ ਗਈ। ਸੁਰਿੰਦਰਪਾਲ ਪਿੰਡ ਆਕੜੀ ਦੇ ਰਹਿਣ ਵਾਲੇ ਸਨ ਤੇ ਉਹਨਾਂ ਦੀ ਉਮਰ 62 ਸਾਲ ਸੀ। ਇਸ ਲਈ ਹੁਣ ਕਿਸਾਨ ਗੁੱਸੇ ਦੇ ਵਿੱਚ ਨੇ।
ਬੀਜੇਪੀ ਦੇ ਗੁੰਡਿਆਂ ਨੇ ਕੰਮ ਕਰਿਆ, ਜਿਹਦੇ ਵਿੱਚ ਹਰਵਿੰਦਰ ਸਿੰਘ ਹਰਪਾਲਪੁਰ ਜੋ ਮਹਾਰਾਣੀ ਦੇ ਨਾਲ ਗਨਮੈਨ ਸੀਗੇ, ਉਹ ਮਹਾਰਾਣੀ ਦੇ ਬੰਦਿਆਂ ਨੇ ਜਦੋਂ ਸਾਡੇ ਇਹਨਾਂ ਬੰਦਿਆਂ ਨੇ ਕਿਸਾਨਾਂ ਨੇ ਸਾਡੇ ਨੇ ਵਿਰੋਧ ਕਰਿਆ ਪਿੰਡ ਸੇਰੇ ਦੇ ਵਿੱਚ, ਉਹਨਾਂ ਨੇ ਇਹਨਾਂ ਦੇ ਨਾਲ ਗੁੰਡਾਗਰਦੀ ਕਰਕੇ ਸਾਡਾ ਕਿਸਾਨ ਸੁਰਿੰਦਰਪਾਲ ਸਿੰਘ ਆਕੜੀ ਨੂੰ ਸ਼ਹੀਦ ਕਰਿਆ ਗਿਆ, ਜੋ ਡੈੱਡ ਬੋਡੀ ਤੁਹਾਡੇ ਸਾਹਮਣੇ ਪਈ ਇਸ ਟਾਈਮ ਰਾਜਪੁਰੇ ਏਪੀ ਜੈਨ ਹਸਪੀਟਲ ਦੇ ਵਿੱਚ। ਜੋ ਇਹਦਾ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਜਦੋਂ ਤੱਕ ਇਹ ਪਰਿਵਾਰ ਨੂੰ ਅਸੀਂ ਇਨਸਾਫ ਨਹੀਂ ਦਵਾ ਦਿੰਦੇ, ਉਦੋਂ ਤੱਕ ਨਾ ਇਹਦਾ ਸੰਸਕਾਰ ਹੋਊਗਾ, ਨਾ ਇਹਦਾ ਡੈੱਡ ਬੋਡੀ ਹੈ ਜਿਹੜੀ ਅਸੀਂ ਇੱਥੇ ਜਾਂ ਸਾਨੂੰ ਰੋਡਾਂ ਤੇ ਰੱਖ ਕੇ ਵਿਰੋਧ ਕਰਨਾ ਪਵੇ ਕਿਤੇ ਵੀ, ਨਾ ਪੋਸਟਮਾਰਟਮ ਕਰਾਵਾਂਗੇ, ਉਦੋਂ ਤੱਕ ਡੈੱਡ ਬੋਡੀ ਇੱਥੇ ਹੀ ਰਹੂਗੀ। ਕਿਉਂਕਿ ਹੁਣ ਸਰਕਾਰ ਨੂੰ ਵੀ ਅਸੀਂ ਅਪੀਲ ਕਰਨਾ ਚਾਹਾਂਗੇ, ਜਿਹੜਾ ਇਹਨਾਂ ਗੁੰਡਿਆਂ ਨੇ ਸਾਡਾ ਕਿਸਾਨ ਸ਼ਹੀਦ ਕਰਿਆ, ਸਾਡਾ ਆਗੂ ਸ਼ਹੀਦ ਕਰਿਆ, ਇਹਦੇ ਪਹਿਲਾਂ ਤਾਂ ਜਿਨ੍ਹਾਂ ਨੇ ਇਹਨੂੰ ਸ਼ਹੀਦ ਕਰਿਆ ਉਹ 'ਤੇ ਪਰਚਾ ਦਰਜ ਕਰੋ, ਮਹਾਰਾਣੀ preneet kaur ਤੇ ਪਰਚਾ ਦਰਜ ਕਰੋ, ਹਰਵਿੰਦਰ ਹਰਪਾਲਪੁਰ ਤੇ ਪਰਚਾ ਦਰਜ ਕਰੋ, ਉਹਦੇ ਗੁੰਡਿਆਂ ਦੇ ਪਰਚਾ ਦਰਜ ਕਰੋ ਜਿਹੜੇ ਕਰਦੇ।
ਪਰਿਵਾਰ ਦਾ ਹਾਲ ਜਾਣਨ ਦੇ ਲਈ ਕਾਂਗਰਸ ਦੇ ਉਮੀਦਵਾਰ ਧਰਮਵੀਰ ਗਾਂਧੀ ਵੀ ਪਹੁੰਚੇ। ਉਹ ਵੀ ਬੀਜੇਪੀ ਤੇ ਖੁੱਲ੍ਹ ਕੇ ਵਰੇ ਨੇ।
ਸੋ ਇਸ ਬੀਜੇਪੀ ਸਰਕਾਰ ਕਿਸਾਨ ਦੁਸ਼ਮਣ ਹੈ, ਲੋਕਾਂ ਦੀ ਦੁਸ਼ਮਣ ਹੈ, ਜਮਹੂਰੀਅਤ ਦੀ ਦੁਸ਼ਮਣ ਹੈਗੀ ਹੈ, ਡੈਮੋਕ੍ਰੇਸੀ ਦੁਸ਼ਮਣ ਹੈਗੀ ਹੈ, ਸਰਮਾਏਦਾਰਾਂ ਨੂੰ ਪਾਲਦੀ ਹੈ, ਕਿਸਾਨਾਂ ਨੂੰ ਮਾਰਦੀ ਹੈਗੀ ਹੈ।
ਮੰਗ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ, ਪਰਚਾ ਦਰਜ ਹੋਵੇ।
ਮੈਂ ਮੰਗ ਕਰਦਾ, ਮੈਂ ਪਰਚਾ ਦਰਜ ਹੋਵੇ ਕਤਲ ਦਾ ਸ਼੍ਰੀਮਤੀ preneet kaur ਖਿਲਾਫ ਵੀ ਔਰ ਉਸ ਬੰਦੇ ਖਿਲਾਫ ਵੀ ਜਿਸ ਨੇ ਇਹਨਾਂ ਨੂੰ ਧੱਕਾ ਦਿੱਤਾ ਹੈਗਾ ਹੈ, ਔਰ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਦੇ ਕੇ ਤੇ ਹੋਰ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ, ਨੌਕਰੀ ਵਗੈਰਾ ਪਰਿਵਾਰ ਦੇ ਜੋ ਯੋਗ ਜੀ ਹੈਗਾ ਉਹਨੂੰ ਦੇਣੀ ਚਾਹੀਦੀ ਹੈਗੀ ਹੈ। ਔਰ ਮੈਂ ਸਭ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਹੈਗਾ ਕਿ ਉਹ ਇਸ ਤਰ੍ਹਾਂ ਦੇ ਜੇ ਕਿਸਾਨਾਂ ਦੇ ਹਮਲੇ ਡਟ ਕੇ ਵਿਰੋਧ ਕਰਨ ਨੂੰ, ਇਸ ਤਰ੍ਹਾਂ ਦੇ ਜੋ ਕਿਸਾਨ ਹੱਕਾਂ ਤੇ ਡਾਕਾ ਪੈ ਰਿਹਾ ਹੈਗਾ ਉਸ ਦਾ ਵਿਰੋਧ ਕਰਨ।